ਗੱਲ ਕੁਛ ਨਹੀਂ ਇਹ ਨਾ ਕਿੰਨੇ ਦਿਨਾਂ ਤੋਂ ਨਾ ਤੰਗ ਪਰੇਸ਼ਾਨ ਬਹੁ ਕਰਦਾ ਸੀਗਾ ਤੇ ਮਤਲਬ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਹੀ ਇਮੋਸ਼ਨਲ ਬਲੈਕਮੇਲ ਬਹੁ ਕਰਦਾ ਪਿਆ ਸੀਗਾ ਤੇ ਫੇ ਮੈਂ ਇਹਨੂੰ ਅੱਜ ਉਸ ਉਸ ਗੱਲ ਤੋਂ ਮੈਂ ਇਹਨੂੰ ਮਿਲਣਾ ਹੀ ਅੱਜ ਜਿਸਨੇ ਬੁਲਾਇਆ ਨਾ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ ਤੇ ਫੇ ਮੈਂ ਆਈ ਤੇ ਇਹਨੇ ਮੈਨੂੰ ਤੋ ਇਹ WhatsApp 콜 ਲਾ ਕੇ ਸਾਨੂੰ ਗੁਜਰਾਤ ਫੋਨ ਕਰਦੇ WhatsApp 콜 ਲਗਾਉਂਦਾ ਸੀਗਾ ਤੇ ਕਦੀ ਕਦੀ Snapchat ਤੇ 콜 ਲਗਾਉਂਦਾ ਸੀਗਾ ਕਦੀ Snapchat ਤੇ ਕਦੀ WhatsApp 콜 ਲਗਾਉਂਦਾ ਸੀਗਾ ਇਹ ਕਿ ਮੇਰੇ ਕੋ ਤੁਹਾਡੇ ਕੋਈ ਪ੍ਰੂਫ ਆ ਮੈਂ ਮੀਡੀਆ ਦੇਣੇ ਆ ਜਾਂ ਇਦਾਂ ਕਰਦੇ ਨੂੰ ਬੰਦਾ ਕਰ ਦੇਣੀ ਆ ਮੱਕੀ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ ਤੇ ਅੱਜ ਨਾਲ ਇਹਨੇ ਕਿਹਾ ਕਿ ਕੰਦਾ ਮੈਂ ਨਿੱਜੜਾ ਪੁਲਿਸ ਤੇ ਖੜਾ ਤੁਸੀਂ ਉੱਥੇ ਆਓ ਤੋ ਉੱਥੇ ਜੋਤੀ ਜੀ ਗਏ ਮੈਨੂੰ ਦੱਸਿਆ ਨਹੀਂ ਕਰੋ ਇਹਨਾਂ ਨੇ ਉੱਥੇ ਜਦੋਂ ਗਏ ਇਹਨਾਂ ਨੇ ਬੱਤੀ ਵੇਚੀ ਕਰਨ ਆ ਪਿਆ ਇਹ ਤੇ ਨਾਲੇ ਦੇ ਚਾਰ ਮੁੰਡੇ ਸੀ ਹੋਰ ਆਟੋ ਗੱਡੀ ਚ ਇਹ ਨਹੀਂ ਪਤਾ ਸਾਨੂੰ ਕੌਣ ਸੀ ਕਣਛਾਦੇ ਬੰਦੇ ਸੀਗੇ ਸਾਨੂੰ ਪਛਾਣ ਨਹੀਂ ਹੋਏ ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ ਮੈਂ ਉਹਨਾਂ ਨੂੰ ਭੇਜਿਆ ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰ ਕੰਮ ਨੇ ਪਾਪੇ ਲੱਗੇ ਤਿਆਰ ਪਾੜ ਗਿਆ ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ ਮੁੜ ਕੇ ਪਠਾਨਕੋੜ ਚੌਂਕ ਲੱਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੀ ਜੋ ਟਾਇਰ ਪਟਾ ਗੱਡੀ ਚੱਲੀ ਨਹੀਂ ਟਾਇਰ ਪਾਟੇ ਦੇ ਗੱਡੀ ਚਲਾਉਂਦਾ ਰਿਹਾ ਏ ਤੇ ਟਾਇਰ ਪਟੇ ਦੀ ਉਹ ਗੱਡੀ ਨੇ ਰੋਕੀ ਆ ਸਾਡੇ ਮੁੰਡੇ ਦਿੱਗਾ ਇਹੇ ਕਰ ਉਹਨੇ ਕਰ ਇਹਨੇ ਕਰ ਪਰ ਵੀ ਕੱਟ ਕੇ ਮਾਰੀ ਸਾਡੇ ਮੁੰਡੇ ਤੇ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਥਾਣੇ ਲੈ ਗਏ ਇੱਕ ਨੰਬਰ ਸਾ ਅਸੀਂ ਲਿਜਾਣਾ ਸੀ ਕਹਿੰਦੇ ਰਾਮਾ ਮੰਡੀ ਥਾਣੇ ਮੁੰਡੇ ਨੂੰ ਪਤਾ ਨਹੀਂ ਸੀਗਾ ਉਹ ਇੱਕ ਨੰਬਰ ਥਾਣੇ ਲੈ ਕੇ ਜੋਤੀ ਜੀ ਮੇਰੇ ਨਾਲ ਬਿੱਲੂ ਥਾਣੇ ਪਹੁੰਚ ਗਏ ਅਸੀਂ ਥਾਣੇ ਪਹੁੰਚੇ ਨਾਲ ਹੀ ਉਹਨਾਂ ਥਾਣੇ ਲੈ ਜਾਂਦਾ ਫੇ ਥਾਣੇ ਵਾਲਿਆਂ ਨੇ ਤੇ ਰਾਮਾ ਮੰਡੀ ਥਾਣੇ ਨੂੰ ਫੋਨ ਕੀਤਾ ਮੌਕੇ ਦੀ ਗੱਈ ਉੱਥੇ ਪੁਲਿਸ ਇੱਥੇ ਸਾਡੀ ਵਾਰਵਾ ਹੋਇਆ ਵਾ ਤੇ ਅਸੀਂ ਲਿੱਦਣਾ ਪੁਲਿਸ ਲੈਣੇ ਕਿ ਜਿੱਥੇ ਵੱਡੀ ਖੜੀ ਸੀ ਜਿੱਥੇ ਉੱਥੇ ਗਏ ਅਸੀਂ ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ ਇਹਨੂੰ ਵੀ ਸਾਨੂੰ ਥਾਣੇ ਲੈ ਕੇ ਆਏ ਸੀਗੇ ਇੱਥੇ ਨਾਲ ਇਹ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰੈਸਮੈਂਟ ਕਰਦਾ ਸੀ ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਕੁੱਦਰ ਚੌਕ ਲਾਗੇ ਰੋਕਣ ਦੀ ਕੋਸ਼ਿਸ਼ ਕੀਤੀ ਝੋਟੀ ਜਿਹੇ ਉਹ ਵੀ ਕੰਪਲੀਟ ਅਸੀਂ ਇੱਕ ਨੰਬਰ ਡਿਵੀਜ਼ਨ ਨੰਬਰ 1 ਦੇ ਵਿੱਚ ਉਹ ਵੀ ਲਿਖੀ ਹੋਈ ਹੈ ਪੈਂਡਿੰਗ ਪਈ ਆ ਉਦੋਂ ਵੀ ਪੁਲਿਸ ਨੇ ਇਹਨੂੰ ਫੋਨ ਕਰਕੇ ਬੁਲਾਇਆ ਉਦੋਂ ਵੀ ਆਇਆ ਨਹੀਂ ਕਿਉਂਕਿ ਸਾਨੂੰ ਕਦੀ ਗਾਲਾਂ ਕੱਢਦਾ ਵਾ ਕਦੀ ਕੁਸ਼ਰਾਤ ਕਰੀ ਸਾਨੂੰ ਸ਼ੂਹਾਂ ਦੇ ਹਮਲੇ ਕਰਾਂਦਾ ਸਾਡੇ ਤੇ ਸਾਡੇ ਸ਼ੋ ਵੀ ਖਾੜਦਾ ਵਾ ਉਹਨਾਂ ਚੋਂ ਪੈਸੇ ਖਾ ਲੈਂਦਾ ਵਾ ਤੇ ਆ ਪਿੱਛੇ ਜੇ ਸਾਡ ਇਹ ਨਕੁੱਦਰ ਚੌਕ ਲਾਗੇ ਵੀ ਹਮਲਾ ਹੋਇਆ ਵ ਇਹ ਕਹਿੰਦਾ ਪੁਲਿਸ ਨੇ ਪੁਲਿਸ ਨੇ ਕਹਿੰਦਾ ਕਿ ਸਾਡੀ ਗੱਡੀ ਵਿੱਚ ਗੱਡੀ ਹਿੱਟ ਮਾਰ ਕੇ ਰੋਕੀ ਇਹਨਾਂ ਨੇ ਸਾਡੀ ਗੱਡੀ 'ਚ ਹਿੱਟ ਹੋਈ ਸਾਡੀ ਗੱਡੀ ਵੀ ਟੁੱਟੂਗੀ ਇਹਦੀ ਗੱਡੀ ਟੁੱਟੀ ਆ ਜੀ ਸਾਡੀ ਗੱਡੀ ਦੇਖੋ ਕਿੰਨੇ ਟਾਈਮਾਂ ਚ ਹੋਈ ਆ ਜੀ ਸਾਡੀ ਗੱਡੀ ਇਹਦੇ ਵਿੱਚ ਹਿੱਟ ਹੋਊਗੀ ਸਾਡੀ ਵੀ ਗੱਡੀ ਵੀ ਟੁੱਟੂਗੀ ਨਾ ਸਾਡੀ ਗੱਡੀ ਦੱਸੋ ਕਿੱਥੇ ਟੁੱਟੀ ਆ ਸਾਡੀ ਗੱਡੀ ਤਾਂ ਪਹਿਲਾਂ ਟੁੱਟੀ ਆ ਜਿਹੜੀ ਹੋਈ ਸੀਗੀ ਪਟਾਣ ਆਪਣੇ ਗੋਨੂ ਨਗਰ ਮੈਸ਼ਨ ਚੌਂਕ ਦੇ ਲਾਗੇ ਉਹੀ ਗੱਡੀ ਸਾਡੀ ਹਿੱਟ ਹੋਈ ਪਈ ਆ ਹੋਰ ਸਾਡਾ ਕੋਈ ਨਿਸ਼ਾਨ ਨਹੀਂ ਆ ਨਾ ਅਸਲੀ ਗੱਡੀ 'ਚ ਹਿੱਟ ਕੀਤਾ ਨਾ ਵਾਸਤਾ ਮੋਕੇ ਤੇ ਪੁਲਿਸ ਆਈ ਆ ਪੁਲਿਸ ਨੇ ਇਹਨਾਂ ਨੂੰ ਲੈ ਕੇ ਅੱਜ ਦਰਖਾਸਤ ਦਿੱਤੀ ਅਸੀਂ ਅੱਜ ਹੁਣ। ਕੀ ਗੱਲ ਕਰਤੀ ਹੋਈ? ਅੱਜ ਮੈਂ ਜੈਰਵ ਜੀ ਦੇ ਨਾਲ ਪਾਸੀ। ਹਾਂ। ਸਾਨੂੰ ਪਤਾ ਹੀ ਹੈ ਜੀ ਕਿ ਚੋਤੀ ਨੁਰਾ ਜੀ ਨਾ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਛ ਹੈਗਾ ਠੀਕ ਆ। ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ ਕਦੀ ਕੁਝ ਕਦੀ ਕੋਈ ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ। ਤਾਂ اج ای جلندر جی بچا جی کون نہیں کچھ کرتا ایک دم کال آئی جی میرے دل چھوٹ ای ہو جوتی نے میرے گلت کرنا یا کچھ ہے تو میں کلہ کدی بھی نہ آتا جی. بھی نہ آتا میں پھر بھی سب کچھ بلا کے میں آیا اور روڈ سے بلایا فلائی ਮੈਂ ਜਦੋਂ ਵਿਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹ ਨੰਨੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ। ਹੁਣ ਪਾ ਜੀ ਮੈਂ ਪਿੱਛੋਂ ਹੀ ਜਿਹੜਾ ਵਿਦੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉੱਥੇ ਹੀ ਯੂ-ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੌਂ ਚੱਕੇ ਜਿਹੜੇ ਆ ਨਾਲੇ ਲਈ ਫਿਰਦੇ ਕੋਈ ਫੀਸ ਵੇਚਣ ਵਾਲਾ ਕੋਈ ਕੁਛ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋਊਗਾ। ਨਵੇੜਾ ਇਦਾਂ ਨਹੀਂ ਜਾਂਦੇ। ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਐਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀ ਨਾ ਮੇਰੇ ਤੇ ਮੈਂ ਉਤੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲੱਗ ਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਬਾਜੀ ਪਠਾਨਪੋਟ ਫਲਾਈਓਵਰ ਦੇ ਕੋਲ ਆ ਕੇ ਨਾ ਉਤੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੁਆ ਕਦੀ ਪਿੱਛੇ ਹੁਆ ਬੇਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਹੈ ਕਿ ਮਕਸੂਦਾ ਵੀ ਪੁਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਚੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਆਈਆਂ ਰਿੰਮ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾਂ ਜੀ ਆ ਵਿੱਚੇ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾਂ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਇਹਦੇ ਸਾਰੇ ਕੰਮ ਝੂਠ ਪੂਰੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕਿਹਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ ਇਲਜ਼ਾਮ ਦੂਜਿਆਂ ਤੇ ਲਾਉਣੇ ਆ ਨਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸੜੋ ਰੱਬ ਨੂੰ ਮੰਨਣ ਵਾਲਾ ਨਹੀਂ ਅਬ ਵਿੱਚ ਹੀ ਆ ਤੁਹਾਡੀ ਚੁੱਤੀ ਮੁਰਾਵੇ ਹੁੰਦੀ ਮੈਂ ਡਰਦਾ ਜੋਤੀ ਮੁਰਾ ਤੇਰੇ ਤੋਂ ਕੀ ਪਤਾ ਲੱਗਦਾ ਕਿ ਮੈਂ ਤਿੰਨ ਕਿ ਕਰੀਂ ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉਦੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਇੰਨਾ ਵੀ ਕੁੱਟਿਆ ਭਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉਹ 'ਚ ਚੱਕ ਕੇ ਸਿੱਟ ਲਿਆ ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਦ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਇਹ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ। ਕੁਦਰਤ ਦੀ ਜਿੱਦਾਂ ਮੇਰੀ ਕਿਸਮਤ ਦਾ ਸੰਗਤ ਨਹੀਂ ਆ ਦਵਾ। ਪੀਸੀਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਾਂ ਲੱਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਵੀ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਧੀਪੁਰਲੋਂ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ 'ਚ ਲਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕਿਆ ਹੈ। ਪਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਨੂੰ ਤਾਂ ਕੋਈ ਗੱਲ ਨਹੀਂ ਮੈਨੂੰ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ ਤੁਸੀਂ ਬਹੁਤ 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 ਰਾਇਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ਜਾਣੇ ਚ ਪਾਜੀ ਪਹਿਲਾ ਇਹ ਮੈਨੂੰ ਮਕਸੂਦਾਂ ਲੱਗੇ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕਿ ਸੜਕੀ ਸੜਕੇ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਰਾਮਾ ਮੰਡੀ ਦੇ ਵਿੱਚ

ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੀ ਕੀੜੇ ਨੂੰ ਵੀ ਨੁਕਸਾਨ ਹੋਣ ਦਿੱਤਾ ਇਹ ਤਾਂ ਦਿਲਾਂ ਨਾਲ ਖੇਲਦੇ ਫਿਰਦੇ ਨੇ ਰੱਬ ਮੈਂ ਜੀ ਐਸਆਈ ਜਰਮਨਜੀ ਥਾਣਾ ਰਾਮਾਵਾਂਡੀ ਤੋਂ ਇੱਕ ਪੀਸੀਆਰ ਦਾ ਫੋਨ ਆਇਆ ਐ ਪੀਸੀਆਰ ਟੀਮ ਦਾ ਇਹ ਇੱਕ ਨਾ ਕਨਾਲ ਪarsi ਸਿੰਗਰ ਆ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਅਖੰਡੇ ਵੀ ਗੱਡੀ ਦੇ ਵਿੱਚ ਮਤਲਬ ਕੇਰ ਤੇ ਕੁੱਟਮਾਰ ਕਰ ਰਹੇ ਆ ਤੇਹੀ ਮੌਕੇ ਤੇ ਪਹੁੰਚੇ ਹਾਂ ਉਥੇ ਉਹ ਦੋਨੇ ਤਰ੍ਹਾਂ ਨੂੰ ਮਿਲ ਗਿਆ ਸੀ ਕਨਾਲ ਪਾਲਸੀ ਤੇ ਉਹਦੀ ਜਿਹੜੀ ਪਹਿਲਾ ਵਾਈਫ ਜੋਤੀ ਨੂਰਾ ਤੇ ਇਹ ਦੋਵਾਂ ਤਰ੍ਹਾਂ ਨੇ ਅਰਜ਼ੀਆਂ ਦਰਖਾਸਤਾਂ ਦਿੱਤੀਆਂ ਤੇ ਜੋ ਵੀ ਇਹਦੀ ਪੰਤੀ ਕਾਰਵਾਈ ਉਹ ਅਮਰਦਨ ਨੇ ਕੀਤਾ। ਕਨਾਲ ਪਾਲਸੀ ਵੱਲੋਂ ਕੀ ਲਗਾਇਆ ਗਿਆ? ਕਨਾਲ ਪਾਲਸੀ ਵੱਲੋਂ ਇਹੋ ਹੀ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਕਿਤੇ ਬਿਦਿਪੁਰ ਕੋਲ ਤੇ ਇਹਨਾਂ ਨੇ ਮੇਰੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟਕੀਤਾ। ਤੇ ਜੋਤੀ ਨੂਰਾ ਵੱਲੋਂ ਸਰ? ਜੋਤੀ ਨੂਰਾ ਵੱਲੋਂ ਹੀ ਇਹ ਹੋਇਆ ਵੀ ਮੈਨੂੰ ਇਨਾਂ ਨੇ ਬੁਲਾਇਆ ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਉਸ ਨਾਲ ਪਾਸੇ ਉਹ ਇਹ ਕਿਹਾ ਗਿਆ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਵੀ ਜੀ ਤੇ ਹੰਸ ਮੁਰਲੀ ਘਾਤ ਕੀਤੀ ਕਿਤੇ ਜੇ ਦੋ ਤਰੇਂਦਰ ਘਾਤ ਤਾਂ ਆ ਗਈਆਂ ਤੇ ਕਨਾਲ ਪਾਸੇ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਹੀ ਕਾਰਵਾਈ ਆ ਉਸਰਾਂ ਤੇ ਅੰਤ ਲਿਆ ਕਿਉਂ ਲਿਆ